ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਤੇ ਚੜ੍ਹਿਆ ਸ਼ਖਸ, ਹਥੌੜੇ ਨਾਲ ਤੋੜਨ ਦੀ ਕੀਤੀ ਕੋਸ਼ਿਸ਼।
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ, ਬੜੇ ਦੁਖੀ ਹਿਰਦੇ ਨਾਲ ਇਹ ਦੱਸਣਾ ਚਾਹੁੰਦਾ ਕਿ ਸਾਡੇ ਅਮ੍ਰਿਤਸਰ ਵਿਖੇ ਜਿਹੜਾ ਸਿੱਖੀ ਦਾ ਧੁਰਾ ਦਸੀਦਾ ਵਾ, ਇੱਥੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਸੰਵਿਧਾਨ ਨੂੰ ਲਿਖਿਆ, ਉਹਦਾ ਗੁਜ਼ਰੇ ਦਿਨਾਂ ਦੇ ਵਿੱਚ ਕਿਸੇ ਸ਼ਰਾਰਤੀ ਵੱਲੋਂ ਜਿਹੜਾ ਉਹਦੀ ਮੂਰਤੀ ਦੇ ਉੱਤੇ ਚੜ੍ਹ ਕੇ ਉਹਨੂੰ ਤੋੜ-ਫੋੜ ਕੀਤਾ, ਸੰਵਿਧਾਨ ਨੂੰ ਜਿਹੜਾ ਵਾ ਅੱਗ ਦੇ ਨਾਲ ਜਲਾਇਆ। ਬਹੁਤ ਹੀ ਦੁਖਦਾਈ ਘਟਨਾ ਵਾਪਰੀ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਭਾਵੇਂ ਦੋਸ਼ੀ ਤੇ ਫੜਿਆ ਗਿਆ, ਇਹਦੇ ਪਿੱਛੇ ਹੱਥ ਕਿਹਦਾ ਹੈ? ਕੀ ਮਨੂਵਾਦੀਆਂ ਦਾ ਹੱਥ ਆ ਜਾਂ ਕਿਹੜੇ ਕਿਹੜੇ ਜਿਹੜੇ ਸ਼ਰਾਰਤੀ ਵਿਅਕਤੀਆਂ ਦਾ ਹੱਥ ਆ, ਉਹ ਵੀ ਪਤਾ ਕੀਤਾ ਜਾਏ ਅਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਤਾਂ ਕਿ ਜਿਹੜੇ ਅਹ, ਦ- ਦੱਬੇ ਕੁਚਲੇ ਲੋਕ ਆ ਜਾਂ ਐਸਸੀ ਸਮਾਜ ਦੇ ਲੋਕ ਆ, ਇਹਨਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਆ, ਉਹਨਾਂ ਦੇ ਜ਼ਖਮ ਨੂੰ ਮਲਮ ਪੱਟੀ ਦਾ ਕੰਮ ਹੋ ਸਕੇ। ਅੱਜ ਵਾਲਮੀਕ ਸਮਾਜ ਵੱਲੋਂ ਪੰਜਾਬ ਬੰਦ ਦੀ ਜਿਹੜੀ ਕਾਲ ਕੀਤੀ ਸੀ, ਉਹਦੇ ਵਿੱਚ ਅਸੀਂ ਸਹਿਮਤ ਆ, ਕਿਉਂਕਿ ਦੋਸ਼ੀ ਤੇ ਭਾਵੇਂ ਪੁਲਿਸ ਨੇ ਫੜ ਲਿਆ, ਇਹਦੇ ਪਿੱਛੇ ਹੱਥ ਕਿਹਦਾ ਵਾ, ਇਹ ਜਿਹੜਾ ਵਾ ਉਹ ਲੋਕ ਜਿਹੜੇ ਆ ਉਹ ਉਜਾਗਰ ਹੋਣੇ ਚਾਹੀਦੇ।